ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਅਜਿਹੀ ਘਟਨਾ ਘਟੀ, ਸਿੱਖਾਂ ਦਾ ਨਾਮ ਰੋਸ਼ਨ ਕੀਤਾ, ਜਿਸ ਦਾ ਦੁਨੀਆ ਭਰ ਦੇ ਵਿੱਚ ਹੋ ਰਿਹਾ ਹੈ ਚਰਚਾ। ਅਜਿਹਾ ਕੰਮ ਕੀਤਾ ਸਿੱਖ ਬੀਬੀ ਨੇ, ਜਿਸ ਕਾਰਨ ਦੁਨੀਆ ਵਿੱਚ ਰਹਿੰਦੇ ਹਰ ਸਿੱਖ ਨੂੰ ਮਾਣ ਮਹਿਸੂਸ ਹੋਵੇਗਾ। ਦੁਨੀਆ ਦੇ ਇਤਿਹਾਸ ਵਿੱਚ ਅਜਿਹਾ ਕਾਰਨਾਮਾ ਇੱਕ ਸਿੱਖ ਹੀ ਕਰ ਸਕਦਾ ਹੈ, ਕਿਉਂਕਿ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਜਜ਼ਬਾ ਹੀ ਅਜਿਹਾ ਦਿੱਤਾ ਹੈ। ਗੁਰਬਾਣੀ ਦੀ ਤਾਕਤ ਦਾ ਪ੍ਰਤਾਪ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰਤੱਖ ਦੇਖਣ ਨੂੰ ਮਿਲੇਗਾ। ਸਿੱਖ ਦੁਨੀਆ ਦੀ ਇੱਕ ਅਨੋਖੀ ਤਾਕਤ ਬਣ ਗਿਆ ਹੈ, ਜਿਸ ਦੇ ਨਿਸ਼ਾਨ ਸਾਹਿਬ ਦੁਨੀਆ ਦੇ ਵੱਖ-ਵੱਖ ਕੋਨਿਆਂ ਵਿੱਚ ਹੁਣ ਝੁੱਲਣਗੇ। ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਭਵਿੱਖਬਾਣੀਆਂ ਕਿ ਖਾਲਸਾ ਪੰਥ ਪੂਰੀ ਦੁਨੀਆ ਵਿੱਚ ਖਾਲਸਾ ਰਾਜ ਕਰੇਗਾ। ਕਲਗੀਧਰ ਪਿਤਾ ਜੀ ਦੀਆਂ ਪਹਿਲੀਆਂ ਭਵਿੱਖਬਾਣੀਆਂ ਸੱਚ ਹੋ ਕੇ ਨਿਬੜੀਆਂ ਹਨ, ਪਰ ਹੁਣ ਜੋ ਭਵਿੱਖਬਾਣੀ ਇੱਕ ਖਾਲਸਾ ਰਾਜ ਦੀ ਕੀਤੀ ਸੀ, ਜਿਸ ਦੀ ਉਡੀਕ ਹਰ ਇੱਕ ਸਿੱਖ ਕਰਦਾ ਸੀ, ਉਸ ਦਾ ਪ੍ਰਤੱਖ ਫਤਵਾ ਇਸ ਬੀਬੀ ਨੇ ਜਾਰੀ ਕਰ ਦਿੱਤਾ ਹੈ, ਜੋ ਕਿ ਪਹਿਲਾਂ ਗੁਰਬਾਣੀ ਦਾ ਪਾਠ ਕਰਦੀ ਹੈ ਔਰ ਫਿਰ ਆਪਣਾ ਪਦ, ਆਪਣਾ ਤਾਜ ਸੰਭਾਲਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਕਿ ਖਾਲਸਾ ਰਾਜ ਪੱਛਮ ਵੱਲੋਂ ਹੁੰਦਾ ਹੋਇਆ ਭਾਰਤ ਆਵੇਗਾ, ਪੰਜਾਬ ਵਿੱਚ ਰਾਜ ਕਰੇਗਾ, ਤਾਂ ਅਜਿਹਾ ਹੀ ਹੋਇਆ ਹੈ। England, Scotland, America, German, Canada ਵਿੱਚ ਸਿੱਖਾਂ ਦੇ ਝੰਡੇ ਲਹਿਰਾ ਰਹੇ ਹਨ। ਤੁਹਾਨੂੰ ਇਹ ਸੁਣ ਕੇ ਬੜੀ ਹੀ ਖੁਸ਼ੀ ਹੋਵੇਗੀ ਕਿ ਜਦੋਂ ਪਹਿਲਾਂ ਕੈਨੇਡਾ ਦੇ ਵਿੱਚ ਸਿੱਖ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਆਪਣਾ ਇੱਕ ਵੱਖਰਾ ਰੁਤਬਾ ਹਾਸਲ ਕਰ ਚੁੱਕੇ ਹਨ, ਜਿਵੇਂ ਕਿ ਜਗਮੀਤ ਸਿੰਘ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਬਣ ਸਕਦੇ ਹਨ ਔਰ ਟਰੂਡੋ ਦੀ ਸਰਕਾਰ ਨੂੰ ਵੀ ਜਗਮੀਤ ਸਿੰਘ ਦਾ ਸਮਰਥਨ ਹੈ, ਜਿਸ ਕਾਰਨ ਟਰੂਡੋ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਬਣਿਆ ਸੀ। ਔਰ ਇਸ ਸਮੇਂ ਕੈਨੇਡਾ ਦੇ ਪਾਰਲੀਮੈਂਟ, ਪ੍ਰਾਈਮ ਮਿਨਿਸਟਰ ਔਰ ਸੰਸਦ ਦੇ ਵਿੱਚ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਸਿੱਖ ਹਨ। ਔਰ ਇਸੇ ਹੀ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਸਿੱਖਾਂ ਨੇ ਵੱਡੇ ਵੱਡੇ ਅਹੁਦੇ ਸੰਭਾਲੇ ਹੋਏ ਹਨ। ਜਿਵੇਂ ਕਿ ਇਸ ਹਫ਼ਤੇ ਹੀ ਇਹ ਵੀਡੀਓ ਆਈ ਸੀ ਕਿ ਅਮਰੀਕਾ ਦੇ ਵਿੱਚ ਜੋ ਵਾਈਟ ਹਾਊਸ ਦੀ ਚਰਚਾ ਸ਼ੁਰੂ ਹੋਈ ਸੀ, ਉਸ ਤੋਂ ਪਹਿਲਾਂ ਉੱਥੇ ਅਰਦਾਸ ਕੀਤੀ ਗਈ, ਸਿੱਖਾਂ ਦਾ ਸਨਮਾਨ ਕੀਤਾ ਗਿਆ ਔਰ ਫਿਰ ਵਾਈਟ ਹਾਊਸ ਦੀ ਚਰਚਾ ਸ਼ੁਰੂ ਹੋਈ। ਅਮਰੀਕਾ ਦੁਨੀਆ ਦੀ ਤਾਕਤ ਜੋ ਹੈ, ਉੱਥੇ ਵੀ ਸਿੱਖਾਂ ਦੇ ਝੰਡੇ ਲਹਿਰਾ ਰਹੇ ਹਨ। ਇਸੇ ਹੀ ਤਰ੍ਹਾਂ ਇੰਗਲੈਂਡ ਦੇ ਵਿੱਚ ਵੀ ਹੋਇਆ। ਇੰਗਲੈਂਡ ਦੇ ਵਿੱਚ ਜਦ ਕਿ ਲੋਕਤੰਤਰ ਨਹੀਂ ਹੈ, ਉੱਥੇ VOTING system ਨਹੀਂ ਹੈ ਔਰ ਉੱਥੇ ਦੀ ਰਾਣੀ ਆਪਣਾ ਸ਼ਾਸਨ ਕਰਦੀ ਹਨ, ਤਾਂ ਉੱਥੇ ਵੀ ਸਿੱਖਾਂ ਨੇ ਆਪਣੇ ਝੰਡੇ ਫੈਲਾ ਦਿੱਤੇ ਹਨ, ਲਹਿਰਾ ਦਿੱਤੇ ਹਨ। ਇੰਗਲੈਂਡ ਦੇ ਸ਼ਾਸਨ ਦੇ ਵਿੱਚ ਸਿੱਖ ਵੱਡੇ ਵੱਡੇ ਅਹੁਦੇ ਸੰਭਾਲ ਰਹੇ ਹਨ, ਜਿਵੇਂ ਕਿ ਆਰਮੀ ਦੇ ਵਿੱਚ ਔਰ ਹੋਰ ਵੱਡੇ ਅਹੁਦਿਆਂ ਦੇ ਉੱਤੇ ਇੰਗਲੈਂਡ ਦੇ ਵਿੱਚ ਸਿੱਖ ਆਪਣਾ ਸ਼ਾਸਨ ਕਰ ਰਹੇ ਹਨ। ਇਸੇ ਹੀ ਤਰ੍ਹਾਂ ਸਕਾਟਲੈਂਡ ਤੋਂ ਇੱਕ ਬਹੁਤ ਵੱਡੀ ਖਬਰ ਆਈ ਹੈ, ਜਿੱਥੇ ਸਕਾਟਲੈਂਡ ਜੋ ਕਿ ਇੰਗਲੈਂਡ ਦੇ ਨਾਲ ਹੀ ਉਹਦਾ ਹੀ ਹਿੱਸਾ ਹੈ, ਉਹਦੇ ਨਾਲ ਹੀ ਦੇਸ਼ ਲੱਗਦਾ ਹੈ, ਉੱਥੇ 2 ਦਿਨ ਪਹਿਲਾਂ ਪਾਰਲੀਮੈਂਟ ਦੇ ਵਿੱਚ, ਰਾਜ ਸਭਾ ਦੇ ਵਿੱਚ ਇੱਕ ਸਿੱਖ ਬੀਬੀ ਨੂੰ ਚੁਣਿਆ ਗਿਆ, ਜੋ ਕਿ ਸਿੱਖ ਬੀਬੀ ਸਕਾਟਲੈਂਡ ਦੇ ਵਿੱਚ MP ਦਾ ਪਦ ਸੰਭਾਲ ਰਹੀ ਹੈ। MP ਦੇ ਲਈ ਉਸ ਬੀਬੀ ਨੂੰ ਸਿਲੈਕਟ ਕੀਤਾ ਗਿਆ ਉਸ ਦੇਸ਼ ਦੀ ਸਰਕਾਰ ਵੱਲੋਂ ਤੇ ਜਨਤਾ ਵੱਲੋਂ। ਔਰ ਜਦੋਂ ਸਹੁੰ ਚੁੱਕਣ ਦਾ ਸਮਾਂ ਆਇਆ ਤਾਂ ਸਿੱਖ ਬੀਬੀ ਨੇ ਰਾਜ ਸਭਾ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਪਹਿਲਾਂ ਅਰਦਾਸ ਕੀਤੀ, ਪਹਿਲੀ ਪੌੜੀ ਦਾ ਜਾਪ ਕੀਤਾ, ਫਿਰ ਉਸ ਤੋਂ ਬਾਅਦ ਉਸਨੇ ਸਹੁੰ ਚੁੱਕੀ ਕਿ ਉਹ ਸਕਾਟਲੈਂਡ ਦੇਸ਼ ਦੀ ਰੱਖਿਆ ਦੇ ਲਈ ਔਰ ਲੋਕਾਂ ਦੇ ਭਲਾਈ ਦੇ ਲਈ ਹਰ ਇੱਕ ਤਰ੍ਹਾਂ ਨਾਲ ਆਪਣਾ ਸਹਿਯੋਗ ਦੇਵੇਗੀ। ਬੜੇ ਹੀ ਮਾਣ ਦੀ ਗੱਲ ਹੈ ਕਿ ਸਿੱਖ ਬੀਬੀ ਨੂੰ ਇੰਗਲੈਂਡ ਦੇ ਨਾਲ ਲੱਗਦੇ ਸਕਾਟਲੈਂਡ ਦੇਸ਼ ਦੇ ਵਿੱਚ MP ਚੁਣਿਆ ਗਿਆ। ਇਸ ਸਿੱਖ ਲੜਕੀ ਨੇ ਸਾਡੇ ਸਿੱਖ ਕੌਮ ਦਾ ਨਾਮ ਰੋਸ਼ਨ ਕੀਤਾ ਹੈ। ਜਦੋਂ ਤੋਂ ਖਾਲਸਾ ਪੰਥ ਦੀ ਸਾਜਨਾ ਦੀ ਗੱਲ ਹੋਈ ਹੈ, ਖਾਲਸੇ ਦਾ ਰਾਜ ਆਉਣ ਦੀ ਭਵਿੱਖਬਾਣੀ ਤੇਜ਼ੀ ਨਾਲ ਦੁਨੀਆ ਵਿੱਚ ਫੈਲੀ ਹੈ, ਉਸ ਤੋਂ ਬਾਅਦ ਹੀ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚੋਂ, ਜੋ ਕਿ ਵੱਡੇ-ਵੱਡੇ ਦੇਸ਼ ਹਨ, ਜਿਸ ਦੀ ਆਨ ਔਰ ਸ਼ਾਨ ਪੂਰੀ ਦੁਨੀਆ ਮੰਨਦੀ ਹੈ, ਉੱਥੇ ਸਿੱਖਾਂ ਦੇ ਵੱਡੇ-ਵੱਡੇ ਅਹੁਦੇ ਸੰਭਾਲਣ ਦੀਆਂ ਖਬਰਾਂ ਆ ਰਹੀਆਂ ਹਨ, ਜਿਵੇਂ ਕਿ ਅਮਰੀਕਾ, ਕੈਨੇਡਾ ਔਰ ਹੁਣ ਸਕਾਟਲੈਂਡ, ਇੰਗਲੈਂਡ। ਜਿਵੇਂ ਕਿ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਭਵਿੱਖਬਾਣੀ ਕੀਤੀ ਸੀ ਕਿ ਪੱਛਮ ਵੱਲੋਂ ਖਾਲਸਾ ਰਾਜ ਚੱਲ ਕੇ ਆਵੇਗਾ, ਤਾਂ ਉਵੇਂ ਹੀ ਹੋਇਆ ਹੈ। ਇੰਗਲੈਂਡ, ਅਮਰੀਕਾ, ਸਕਾਟਲੈਂਡ, ਕੈਨੇਡਾ ਵਿੱਚ ਸਿੱਖਾਂ ਦਾ ਝੰਡਾ ਲਹਿਰਾ ਰਿਹਾ ਹੈ, ਸਿੱਖਾਂ ਦਾ ਪ੍ਰਭਾਵ ਵੱਧ ਰਿਹਾ ਹੈ, ਜਿਸ ਕਾਰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਭਵਿੱਖਬਾਣੀ ਸੱਚ ਹੁੰਦੀਆਂ ਸਾਬਤ ਹੋ ਰਹੀਆਂ ਹਨ। ਇਸ ਤੋਂ ਬਾਅਦ ਹੀ ਇੰਗਲੈਂਡ ਦੀ ਧਰਤੀ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੁਝ ਹੀ ਟਾਈਮ ਦੇ ਵਿੱਚ ਜੋ ਪਹਿਲੇ ਰਾਣੀ ਰਾਜ ਕਰਦੀ ਸੀ, ਕੁਝ ਟਾਈਮ ਬਾਅਦ ਸਿੱਖ ਰਾਜ ਕਰਨਗੇ। ਉੱਥੇ ਦਾ ਰਾਜਾ ਸਿੱਖ ਹੋਵੇਗਾ, ਜੋ ਮਹਾਰਾਜਾ ਰਣਜੀਤ ਸਿੰਘ ਵਰਗਾ ਹੋਵੇਗਾ। ਕਿ ਇਹ ਵੀ ਹੋ ਸਕਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਹੀ ਦੁਬਾਰਾ ਜਨਮ ਲੈ ਕੇ ਇੰਗਲੈਂਡ ਦਾ ਰਾਜਾ ਬਣ ਜਾਵੇ ਤੇ ਉੱਥੋਂ ਦਾ ਜੋ ਕੋਹੀਨੂਰ ਹੀਰਾ ਇੰਗਲੈਂਡ ਬ੍ਰਿਟਿਸ਼ ਸਰਕਾਰ PUNJAB ਤੋਂ ਖੋਹ ਕੇ ਲੈ ਗਈ ਸੀ, ਉਹ ਫਿਰ ਸਿੱਖ ਕੌਮ ਨੂੰ ਮਿਲ ਜਾਵੇਗਾ। ਬਹੁਤ ਸਾਰਾ ਧਨ ਦੌਲਤ ਇੰਗਲੈਂਡ ਸਰਕਾਰ ਭਾਰਤ ਤੋਂ ਲੁੱਟ ਕੇ ਲੈ ਗਈ ਸੀ, ਉਹ ਸਭ ਇੰਡੀਆ ਦਾ ਹੈ, PUNJAB ਦਾ ਹੈ ਔਰ ਸਿੱਖ ਕੌਮ ਇੱਕ ਦਿਨ ਉਹ ਸਭ ਕੁਝ ਲੈ ਕੇ ਆਵੇਗੀ। ਉਹ ਦਿਨ ਦੂਰ ਨਹੀਂ ਹੈ ਜਦੋਂ ਕਲਗੀਧਰ ਪਿਤਾ ਜੀ ਦੀ ਭਵਿੱਖਬਾਣੀ ਪੂਰਨ ਰੂਪ ਵਿੱਚ ਸੱਚ ਹੋ ਜਾਵੇਗੀ। ਇਹ ਵੀ ਖਬਰ ਆ ਰਹੀ ਹੈ ਕਿ ਕੈਨੇਡਾ ਦਾ ਅਗਲਾ ਪ੍ਰਧਾਨ ਮੰਤਰੀ ਜਗਮੀਤ ਸਿੰਘ ਹੀ ਹੋਵੇਗਾ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਹਨ? ਤੁਹਾਡੇ ਕੀ ਵਿਚਾਰ ਹਨ ਕਿ ਅਗਲਾ ਪ੍ਰਾਈਮ ਮਿਨਿਸਟਰ ਟਰੂਡੋ ਤੋਂ ਬਾਅਦ ਜਗਮੀਤ ਸਿੰਘ ਹੋਵੇਗਾ ਕਿ ਨਹੀਂ? ਆਪਣੇ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਔਰ ਸਾਡੇ ਚੈਨਲ ਨਾਲ ਇਵੇਂ ਹੀ ਜੁੜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਅਜਿਹੀ ਘਟਨਾ ਘਟੀ, ਸਿੱਖਾਂ ਦਾ ਨਾਮ ਰੋਸ਼ਨ ਕੀਤਾ, ਜਿਸ ਦਾ ਦੁਨੀਆ ਭਰ ਦੇ ਵਿੱਚ ਹੋ ਰਿਹਾ ਹੈ ਚਰਚਾ।
ਅਜਿਹਾ ਕੰਮ ਕੀਤਾ ਸਿੱਖ ਬੀਬੀ ਨੇ, ਜਿਸ ਕਾਰਨ ਦੁਨੀਆ ਵਿੱਚ ਰਹਿੰਦੇ ਹਰ ਸਿੱਖ ਨੂੰ ਮਾਣ ਮਹਿਸੂਸ ਹੋਵੇਗਾ। ਦੁਨੀਆ ਦੇ ਇਤਿਹਾਸ ਵਿੱਚ ਅਜਿਹਾ ਕਾਰਨਾਮਾ ਇੱਕ ਸਿੱਖ ਹੀ ਕਰ ਸਕਦਾ ਹੈ, ਕਿਉਂਕਿ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਜਜ਼ਬਾ ਹੀ ਅਜਿਹਾ ਦਿੱਤਾ ਹੈ। ਗੁਰਬਾਣੀ ਦੀ ਤਾਕਤ ਦਾ ਪ੍ਰਤਾਪ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰਤੱਖ ਦੇਖਣ ਨੂੰ ਮਿਲੇਗਾ। ਸਿੱਖ ਦੁਨੀਆ ਦੀ ਇੱਕ ਅਨੋਖੀ ਤਾਕਤ ਬਣ ਗਿਆ ਹੈ, ਜਿਸ ਦੇ ਨਿਸ਼ਾਨ ਸਾਹਿਬ ਦੁਨੀਆ ਦੇ ਵੱਖ-ਵੱਖ ਕੋਨਿਆਂ ਵਿੱਚ ਹੁਣ ਝੁੱਲਣਗੇ। ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਭਵਿੱਖਬਾਣੀਆਂ ਕਿ ਖਾਲਸਾ ਪੰਥ ਪੂਰੀ ਦੁਨੀਆ ਵਿੱਚ ਖਾਲਸਾ ਰਾਜ ਕਰੇਗਾ। ਕਲਗੀਧਰ ਪਿਤਾ ਜੀ ਦੀਆਂ ਪਹਿਲੀਆਂ ਭਵਿੱਖਬਾਣੀਆਂ ਸੱਚ ਹੋ ਕੇ ਨਿਬੜੀਆਂ ਹਨ, ਪਰ ਹੁਣ ਜੋ ਭਵਿੱਖਬਾਣੀ ਇੱਕ ਖਾਲਸਾ ਰਾਜ ਦੀ ਕੀਤੀ ਸੀ, ਜਿਸ ਦੀ ਉਡੀਕ ਹਰ ਇੱਕ ਸਿੱਖ ਕਰਦਾ ਸੀ, ਉਸ ਦਾ ਪ੍ਰਤੱਖ ਫਤਵਾ ਇਸ ਬੀਬੀ ਨੇ ਜਾਰੀ ਕਰ ਦਿੱਤਾ ਹੈ, ਜੋ ਕਿ ਪਹਿਲਾਂ ਗੁਰਬਾਣੀ ਦਾ ਪਾਠ ਕਰਦੀ ਹੈ ਔਰ ਫਿਰ ਆਪਣਾ ਪੱਦ, ਆਪਣਾ ਤਾਜ ਸੰਭਾਲਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਕਿ ਖਾਲਸਾ ਰਾਜ ਪੱਛਮ ਵੱਲੋਂ ਹੁੰਦਾ ਹੋਇਆ ਭਾਰਤ ਆਵੇਗਾ, PUNJAB ਵਿੱਚ ਰਾਜ ਕਰੇਗਾ, ਤਾਂ ਅਜਿਹਾ ਹੀ ਹੋਇਆ ਹੈ। England, Scotland, America, German, Canada ਵਿੱਚ ਸਿੱਖਾਂ ਦੇ ਝੰਡੇ ਲਹਿਰਾ ਰਹੇ ਹਨ। ਤੁਹਾਨੂੰ ਇਹ ਸੁਣ ਕੇ ਬੜੀ ਹੀ ਖੁਸ਼ੀ ਹੋਵੇਗੀ ਕਿ ਜਦੋਂ ਪਹਿਲਾਂ ਕੈਨੇਡਾ ਦੇ ਵਿੱਚ ਸਿੱਖ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਆਪਣਾ ਇੱਕ ਵੱਖਰਾ ਰੁਤਬਾ ਹਾਸਲ ਕਰ ਚੁੱਕੇ ਹਨ, ਜਿਵੇਂ ਕਿ ਜਗਮੀਤ ਸਿੰਘ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਬਣ ਸਕਦੇ ਹਨ ਔਰ ਟਰੂਡੋ ਦੀ ਸਰਕਾਰ ਨੂੰ ਵੀ ਜਗਮੀਤ ਸਿੰਘ ਦਾ ਸਮਰਥਨ ਹੈ, ਜਿਸ ਕਾਰਨ ਟਰੂਡੋ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਬਣਿਆ ਸੀ। ਔਰ ਇਸ ਸਮੇਂ ਕੈਨੇਡਾ ਦੇ ਪਾਰਲੀਮੈਂਟ, ਪ੍ਰਾਈਮ ਮਿਨਿਸਟਰ ਔਰ ਸੰਸਦ ਦੇ ਵਿੱਚ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਸਿੱਖ ਹਨ। ਔਰ ਇਸੇ ਹੀ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਸਿੱਖਾਂ ਨੇ ਵੱਡੇ ਵੱਡੇ ਅਹੁਦੇ ਸੰਭਾਲੇ ਹੋਏ ਹਨ। ਜਿਵੇਂ ਕਿ ਇਸ ਹਫ਼ਤੇ ਹੀ ਇਹ ਵੀਡੀਓ ਆਈ ਸੀ ਕਿ ਅਮਰੀਕਾ ਦੇ ਵਿੱਚ ਜੋ ਵਾਈਟ ਹਾਊਸ ਦੀ ਚਰਚਾ ਸ਼ੁਰੂ ਹੋਈ ਸੀ, ਉਸ ਤੋਂ ਪਹਿਲਾਂ ਉੱਥੇ ਅਰਦਾਸ ਕੀਤੀ ਗਈ, ਸਿੱਖਾਂ ਦਾ ਸਨਮਾਨ ਕੀਤਾ ਗਿਆ ਔਰ ਫਿਰ ਵਾਈਟ ਹਾਊਸ ਦੀ ਚਰਚਾ ਸ਼ੁਰੂ ਹੋਈ। ਅਮਰੀਕਾ ਦੁਨੀਆ ਦੀ ਤਾਕਤ ਜੋ ਹੈ, ਉੱਥੇ ਵੀ ਸਿੱਖਾਂ ਦੇ ਝੰਡੇ ਲਹਿਰਾ ਰਹੇ ਹਨ। ਇਸੇ ਹੀ ਤਰ੍ਹਾਂ ਇੰਗਲੈਂਡ ਦੇ ਵਿੱਚ ਵੀ ਹੋਇਆ। ਇੰਗਲੈਂਡ ਦੇ ਵਿੱਚ ਜਦ ਕਿ ਲੋਕਤੰਤਰ ਨਹੀਂ ਹੈ, ਉੱਥੇ VOTING system ਨਹੀਂ ਹੈ ਔਰ ਉੱਥੇ ਦੀ ਰਾਣੀ ਆਪਣਾ ਸ਼ਾਸਨ ਕਰਦੀ ਹਨ, ਤਾਂ ਉੱਥੇ ਵੀ ਸਿੱਖਾਂ ਨੇ ਆਪਣੇ ਝੰਡੇ ਫੈਲਾ ਦਿੱਤੇ ਹਨ, ਲਹਿਰਾ ਦਿੱਤੇ ਹਨ। ਇੰਗਲੈਂਡ ਦੇ ਸ਼ਾਸਨ ਦੇ ਵਿੱਚ ਸਿੱਖ ਵੱਡੇ ਵੱਡੇ ਅਹੁਦੇ ਸੰਭਾਲ ਰਹੇ ਹਨ, ਜਿਵੇਂ ਕਿ ਆਰਮੀ ਦੇ ਵਿੱਚ ਔਰ ਹੋਰ ਵੱਡੇ ਅਹੁਦਿਆਂ ਦੇ ਉੱਤੇ ਇੰਗਲੈਂਡ ਦੇ ਵਿੱਚ ਸਿੱਖ ਆਪਣਾ ਸ਼ਾਸਨ ਕਰ ਰਹੇ ਹਨ। ਇਸੇ ਹੀ ਤਰ੍ਹਾਂ ਸਕਾਟਲੈਂਡ ਤੋਂ ਇੱਕ ਬਹੁਤ ਵੱਡੀ ਖਬਰ ਆਈ ਹੈ, ਜਿੱਥੇ ਸਕਾਟਲੈਂਡ ਜੋ ਕਿ ਇੰਗਲੈਂਡ ਦੇ ਨਾਲ ਹੀ ਉਹਦਾ ਹੀ ਹਿੱਸਾ ਹੈ, ਉਹਦੇ ਨਾਲ ਹੀ ਦੇਸ਼ ਲੱਗਦਾ ਹੈ, ਉੱਥੇ 2 ਦਿਨ ਪਹਿਲਾਂ ਪਾਰਲੀਮੈਂਟ ਦੇ ਵਿੱਚ, ਰਾਜ ਸਭਾ ਦੇ ਵਿੱਚ ਇੱਕ ਸਿੱਖ ਬੀਬੀ ਨੂੰ ਚੁਣਿਆ ਗਿਆ, ਜੋ ਕਿ ਸਿੱਖ ਬੀਬੀ ਸਕਾਟਲੈਂਡ ਦੇ ਵਿੱਚ MP ਦਾ ਪਦ ਸੰਭਾਲ ਰਹੀ ਹੈ। MP ਦੇ ਲਈ ਉਸ ਬੀਬੀ ਨੂੰ ਸਿਲੈਕਟ ਕੀਤਾ ਗਿਆ ਉਸ ਦੇਸ਼ ਦੀ ਸਰਕਾਰ ਵੱਲੋਂ ਤੇ ਜਨਤਾ ਵੱਲੋਂ। ਔਰ ਜਦੋਂ ਸਹੁੰ ਚੁੱਕਣ ਦਾ ਸਮਾਂ ਆਇਆ ਤਾਂ ਸਿੱਖ ਬੀਬੀ ਨੇ ਰਾਜ ਸਭਾ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਪਹਿਲਾਂ ਅਰਦਾਸ ਕੀਤੀ, ਪਹਿਲੀ ਪੌੜੀ ਦਾ ਜਾਪ ਕੀਤਾ, ਫਿਰ ਉਸ ਤੋਂ ਬਾਅਦ ਉਸਨੇ ਸਹੁੰ ਚੁੱਕੀ ਕਿ ਉਹ ਸਕਾਟਲੈਂਡ ਦੇਸ਼ ਦੀ ਰੱਖਿਆ ਦੇ ਲਈ ਔਰ ਲੋਕਾਂ ਦੇ ਭਲਾਈ ਦੇ ਲਈ ਹਰ ਇੱਕ ਤਰ੍ਹਾਂ ਨਾਲ ਆਪਣਾ ਸਹਿਯੋਗ ਦੇਵੇਗੀ। ਬੜੇ ਹੀ ਮਾਣ ਦੀ ਗੱਲ ਹੈ ਕਿ ਸਿੱਖ ਬੀਬੀ ਨੂੰ ਇੰਗਲੈਂਡ ਦੇ ਨਾਲ ਲੱਗਦੇ ਸਕਾਟਲੈਂਡ ਦੇਸ਼ ਦੇ ਵਿੱਚ ਐਮਪੀ ਚੁਣਿਆ ਗਿਆ। ਇਸ ਸਿੱਖ ਲੜਕੀ ਨੇ ਸਾਡੇ ਸਿੱਖ ਕੌਮ ਦਾ ਨਾਮ ਰੋਸ਼ਨ ਕੀਤਾ ਹੈ। ਜਦੋਂ ਤੋਂ ਖਾਲਸਾ ਪੰਥ ਦੀ ਸਾਜਨਾ ਦੀ ਗੱਲ ਹੋਈ ਹੈ, ਖਾਲਸੇ ਦੇ ਰਾਜ ਆਉਣ ਦੀ ਭਵਿੱਖਬਾਣੀ ਤੇਜ਼ੀ ਨਾਲ ਦੁਨੀਆ ਵਿੱਚ ਫੈਲੀ ਹੈ। ਉਸ ਤੋਂ ਬਾਅਦ ਹੀ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚੋਂ, ਜੋ ਕਿ ਵੱਡੇ-ਵੱਡੇ ਦੇਸ਼ ਹਨ, ਜਿਸ ਦੀ ਆਨ ਔਰ ਸ਼ਾਨ ਪੂਰੀ ਦੁਨੀਆ ਮੰਨਦੀ ਹੈ, ਉੱਥੇ ਸਿੱਖਾਂ ਦੇ ਵੱਡੇ-ਵੱਡੇ ਅਹੁਦੇ ਸੰਭਾਲਣ ਦੀਆਂ ਖਬਰਾਂ ਆ ਰਹੀਆਂ ਹਨ, ਜਿਵੇਂ ਕਿ ਅਮਰੀਕਾ, ਕੈਨੇਡਾ ਔਰ ਹੁਣ ਸਕਾਟਲੈਂਡ, ਇੰਗਲੈਂਡ। ਜਿਵੇਂ ਕਿ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਭਵਿੱਖਬਾਣੀ ਕੀਤੀ ਸੀ ਕਿ ਪੱਛਮ ਵੱਲੋਂ ਖਾਲਸਾ ਰਾਜ ਚੱਲ ਕੇ ਆਵੇਗਾ, ਤਾਂ ਉਵੇਂ ਹੀ ਹੋਇਆ ਹੈ। ਇੰਗਲੈਂਡ, ਅਮਰੀਕਾ, ਸਕਾਟਲੈਂਡ, ਕੈਨੇਡਾ ਵਿੱਚ ਸਿੱਖਾਂ ਦਾ ਝੰਡਾ ਲਹਿਰਾ ਰਿਹਾ ਹੈ, ਸਿੱਖਾਂ ਦਾ ਪ੍ਰਭਾਵ ਵੱਧ ਰਿਹਾ ਹੈ, ਜਿਸ ਕਾਰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਭਵਿੱਖਬਾਣੀ ਸੱਚ ਹੁੰਦੀਆਂ ਸਾਬਤ ਹੋ ਰਹੀਆਂ ਹਨ। ਇਸ ਤੋਂ ਬਾਅਦ ਹੀ ਇੰਗਲੈਂਡ ਦੀ ਧਰਤੀ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ